ਪੈਦਲ ਯਾਤਰਾ ਜਿਹੜੀ ਜਾਣੀ ਹੈ, ਇਹ ਇੱਧਰ ਹੀ ਬਾਰਡਰ 'ਚ ਨੂੰ ਹੀ ਜਾਣਗੇ?
ਇਹ ਵੀਰੇ ਜਿਹੜੇ ਰਾਹ ਚਾਲੂ ਆ ਉਹਨਾਂ ਰਾਹੀਂ ਜਾਣਗੇ। ਇਹ ਬਾਰਡਰ ਤਾਂ ਪੂਰੇ ਪੱਕੇ ਬਲੌਕ ਕੀਤੇ ਵੇ ਆ। ਸਾਰਿਆਂ ਨਾਲੋਂ ਵੱਡਾ ਵੀਰੇ ਸਾਡੇ ਨਾਲ ਧੋਖਾ ਹੁੰਦਾ ਆ ਰਿਹਾ ਵਾ 47 ਤੋਂ। ਜੋ ਇਹਨਾਂ ਨੇ ਮੋਦੀ ਹੋਣਾ ਨੇ ਕਾਲੇ ਤਿੰਨ ਕਾਨੂੰਨ ਲਿਆਂਦੇ ਸੀਗੇ, ਉਹ ਪਾਰਲੀਆਮੈਂਟ ਦੇ ਵਿੱਚ ਲਿਖਤੀ ਰੂਪ ਪਾਸ ਹੋਏ ਵੇ ਆ ਤੇ ਨਾ ਮਨਜ਼ੂਰ ਇਹਨਾਂ ਨੇ ਮੂੰਹ ਜ਼ਬਾਨੀ ਕੀਤੇ ਆ। ਹੁਣ ਉਹਨਾਂ ਨੂੰ ਜਦੋਂ ਮਰਜ਼ੀ ਦੁਬਾਰੀਆ ਫੇਰ ਲਾਗੂ ਕਰ ਸਕਦੇ ਆ, ਕਿਉਂਕਿ ਉਹ ਲਿਖਤੀ ਰੂਪ ਤਾਂ ਰੱਦ ਹੋਏ ਨਹੀਂ। ਦਿੱਲੀ ਦੇ ਵਿੱਚ ਦੀਪ ਵੀਰੇ ਨੂੰ ਗਦਾਰ ਦੇ ਸਰਟੀਫਿਕੇਟ ਦਿੰਦੇ ਰਹੇ ਆ ਵੀ ਉਹ ਗਦਾਰ ਆ। ਚਲੋ ਅਸੀਂ ਤਾਂ ਨਹੀਂ ਮੰਨਦੇ ਵੀ ਉਹ ਗਦਾਰ ਆ, ਕਿਉਂਕਿ ਉਹ ਪੰਜਾਬ ਦੇ ਲਈ, ਕੌਮ ਦੇ ਲਈ ਲੜਿਆ ਤੇ ਸ਼ਹੀਦ ਵੀ ਹੋਇਆ। ਉਸ ਤੋਂ ਉਪਰੰਤ ਜਿਹੜੇ ਬੰਦੇ ਨੂੰ ਇਹ ਉਦੋਂ ਗਦਾਰ ਕਹਿੰਦੇ ਸੀ, ਉਸੇ ਬੰਦੇ ਦੀਆਂ ਹੀ ਇਸੇ ਸਟੇਜ ਦੇ ਉੱਤੇ ਹੁਣ ਗੱਲਾਂ ਕਰਦੇ ਆ। ਤੇ ਸਰਕਾਰ ਨੂੰ ਉਹੇ ਜਿਹੇ ਬੰਦਿਆਂ ਤੋਂ ਬਹੁਤ ਜ਼ਿਆਦਾ ਖਤਰਾ ਹੁੰਦਾ ਵਾ ਤੇ ਉਹੀ ਖਤਰਾ ਉਹਨਾਂ ਨੇ ਐਕਸੀਡੈਂਟ ਦੇ ਜ਼ਰੀਏ ਕੱਢਤਾ। ਤੇ ਕੁੱਟ ਪੈਣੋਂ ਉਦੋਂ ਹੀ ਹਟਣੀ ਆ ਜਦੋਂ ਅਸੀਂ ਕੇਸਰੀ ਝੰਡੇ ਦੇ ਸਾਰੇ ਇਕਜੁੱਟ ਹੋ ਕੇ ਥੱਲੇ ਇਕੱਠੇ ਹੋਵਾਂਗੇ। ਤੇ ਦੁਬਾਰੀਆ ਇਲੈਕਸ਼ਨ ਹੋਣ ਵਾਲੇ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਇਹਨਾਂ ਦੇ ਉਹ 5 ਮਿੰਟ ਆਉਣਗੇ। ਹੁਣ ਅਗਲੀ ਸਰਕਾਰ ਦੇਖੋ, ਇਹਨਾਂ ਦੀ ਤਾਂ ਮੁਸ਼ਕਲ ਆ। ਅਸੀਂ ਭਗਵੰਤ ਮਾਨ ਦੇ ਸਮੇਂ ਵੀਰੇ ਬਹੁਤ ਟਰੈਕਟਰਾਂ ਦੇ ਟਾਇਰ ਵੀ ਘਸਾਏ ਆ, ਭੁੱਖੇ ਪਿਆਸੇ ਵੀ ਇਹਦੇ ਨਾਲ ਤੁਰੇ ਫਿਰਦੇ ਰਹੇ ਆ, ਪਰ ਐਨ ਜਦੋਂ ਸੀਟ ਮਿਲ ਗਈ ਉਸ ਤੋਂ ਬਾਅਦ ਸਭ ਨੂੰ ਭੁੱਲ ਗਿਆ। ਇਹ ਅਸੀਂ ਨਹੀਂ ਪਹਿਚਾਣ ਸਕੇ ਵੀ ਇਹ ਸਾਡਾ ਲੀਡਰ ਬਣ ਸਕਦਾ, ਸਾਨੂੰ ਸਾਡੇ ਹੱਕ ਲੈ ਕੇ ਦੇ ਸਕਦਾ, ਪਰ ਦਿੱਲੀ ਭਲੀ ਭਾਂਤੀ ਪਹਿਚਾਣ ਗਈ ਸੀ ਵੀ ਇਹ ਸਾਡਾ ਦੁਸ਼ਮਣ ਆ।
ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਆ, ਇੱਥੇ ਧਰਨੇ ਦੀ ਸਥਿਤੀ ਕੀ ਹੈ, ਆਓ ਆਪਾਂ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਇੱਥੇ ਧਰਨੇ ਤੇ ਬੈਠੇ ਹੋ, ਇੱਥੇ ਅੱਜ ਦੀ ਸਥਿਤੀ ਕੀ ਹੈ?
ਅੱਜ ਦੀ ਸਥਿਤੀ ਵੀਰੇ ਇਹ ਆ, ਕੱਲ ਆਪਣਾ ਸੁਭਦੀਪ ਦਾ ਉਹ ਭੋਗ ਪਿਆ ਮੁੰਡੇ ਦਾ, ਵੀਰ ਦਾ ਸਾਡੇ ਦਾ, ਜੋ ਸ਼ਹੀਦ ਹੋਇਆ। ਉਹਦਾ ਪਹਿਲਾਂ ਦਾ ਪ੍ਰੋਗਰਾਮ ਇਹਨਾਂ ਨੇ ਦਿੱਤਾ ਸੀ 10 ਤਰੀਕ ਦਾ, ਹੁਣ 6 ਤਰੀਕ ਨੂੰ ਪੈਦਲ ਯਾਤਰਾ ਕਹਿੰਦੇ ਆ ਦਿੱਲੀ ਜਾਣ ਦੇ ਲਈ।
ਇਹ ਕਿੱਥੋਂ ਦੀ ਹੈ ਯਾਤਰਾ?
ਇਹ ਦਿੱਲੀ ਪਹੁੰਚਣ ਦੀ ਹੈ ਜੀ, ਸਾਰੇ ਪਾਸਿਆਂ ਤੋਂ ਹੀ, ਹਾਂਜੀ, ਪੂਰੇ ਭਾਰਤ ਚੋਂ, ਕਿਉਂਕਿ ਉਧਰੋਂ ਯੂਪੀ ਬਿਹਾਰ ਵਾਲੇ ਵੀ ਪੈਦਲ ਤੁਰਨਗੇ, ਇੱਧਰੋਂ ਇਹ ਵੀ ਆਪਣੇ ਤੁਰਨਗੇ ਹਰਿਆਣਾ ਪੰਜਾਬ ਵਾਲੇ।
ਪੂਰੇ ਹਿੰਦੁਸਤਾਨ ਚੋਂ?
ਇਹ ਪੈਦਲ ਯਾਤਰਾ ਜੀ। ਬਾਕੀ ਆਪਣਾ ਇੱਥੇ ਧਰਨਾ 13 ਤਰੀਕ ਤੋਂ ਹੀ ਚੱਲ ਰਿਹਾ, ਬਹੁਤ ਸਹਿਯੋਗ ਆ ਸੰਗਤਾਂ ਦਾ ਵੀ, ਮਾਲਕ ਦਾ ਵੀ।
ਇਹ ਜਿਹੜੇ ਪੈਦਲ ਯਾਤਰਾ ਜਿਹੜੀ ਜਾਣੀ ਹੈ, ਇਹ ਇੱਧਰ ਹੀ ਬਾਰਡਰ 'ਚ ਨੂੰ ਹੀ ਜਾਣਗੇ?
ਇਹ ਵੀਰੇ ਜਿਹੜੇ ਰਾਹ ਚਾਲੂ ਆ ਉਹਨਾਂ ਰਾਹੀਂ ਜਾਣਗੇ। ਇਹ ਬਾਰਡਰ ਤਾਂ ਪੂਰੇ ਪੱਕੇ ਬਲੌਕ ਕੀਤੇ ਵੇ ਆ। ਇੱਧਰ ਤਾਂ CRP ਲੱਗੀ ਵੀ ਆ, ਪੈਦਲ ਜਾਣ ਦਾ ਵੀ ਰਸਤਾ ਨਹੀਂ ਹੈ। ਜਿਹੜੇ ਆ ਰੋਡ ਪਿੰਡਾਂ ਦੇ ਵਿੱਚ ਦੀ ਘੁੰਮ ਕੇ ਜਾਂਦੇ ਆ, ਜਾਂ ਇਹਨਾਂ ਵਿੱਚ ਦੀ ਜਾਣਗੇ, ਜਾਂ ਜਿਹੜੇ ਕੋਈ ਹੋਰ ਰੋਡ ਖੁੱਲ੍ਹੇ ਆ ਉਹਨਾਂ ਵਿੱਚ ਦੀ ਜਾਣਗੇ।
ਠੀਕ ਹੈ। ਤੇ ਜਿਹੜੇ ਇਹ ਤੁਸੀਂ ਪੈਦਲ ਯਾਤਰਾ ਕਰਨੀ ਹੈ, ਇਹ ਕਿਹੜੀ ਕਿਹੜੀ ਜਥੇਬੰਦੀ ਜਾ ਰਹੀ ਹੈ ਇੱਥੇ?
ਹਾਂਜੀ, ਇਹ ਜਥੇਬੰਦੀਆਂ ਵੀਰੇ ਮੇਨ ਸਾਰਿਆਂ ਨਾਲੋਂ ਭਾਰਤੀ ਕਿਸਾਨ ਯੂਨੀਅਨ ਦਬਾਬਾ, ਡੱਲੇਵਾਲ ਸਾਹਿਬ ਤੇ ਨਾਲ 8-9 ਜਥੇਬੰਦੀਆਂ ਹੋਰ ਆ, ਬਾਕੀ ਉਗਰਾਹਾਂ ਵਗੈਰਾ, ਰਾਜੇਵਾਲ ਵਗੈਰਾ, ਇਹ ਤਾਂ ਸਾਰੇ ਪੰਜਾਬ 'ਚ ਬੈਠੇ ਆ, ਮਾਤਾ ਦਾ ਮਾਲ ਆ। ਜਿਹੜੇ ਮੇਨ 10 ਜਥੇਬੰਦੀਆਂ ਨੇ, ਭਾਰਤੀ ਕਿਸਾਨ ਯੂਨੀਅਨ ਦਬਾਬਾ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਇਹ ਸਾਰੀਆਂ 10 ਜਥੇਬੰਦੀਆਂ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਇਕਜੁੱਟ ਆ। ਇਕਜੁੱਟ ਹੋ ਕੇ ਧਰਨਾ ਚੱਲ ਰਿਹਾ, ਬਹੁਤ ਵਧੀਆ ਸਹਿਯੋਗ ਮਿਲ ਰਿਹਾ ਵਾ ਤੇ ਇਹਨਾਂ ਨੇ ਪੈਦਲ ਯਾਤਰਾ ਇੱਧਰੋਂ ਕਰਨੀ ਆ, ਬਾਕੀ ਸਾਰੇ ਹਿੰਦੁਸਤਾਨ 'ਚੋਂ ਹੋਣੀ ਆ ਜੀ।
ਜਿਹੜੀ ਇਹ ਪੈਦਲ ਯਾਤਰਾ ਹੈ, ਇਹ ਜਿਹੜੀ ਮੇਰੇ ਕਹਿਣ ਦਾ ਮਤਲਬ ਇਹ ਪੈਦਲ ਯਾਤਰਾ ਨਾਲ ਤੁਹਾਨੂੰ ਲੱਗਦਾ ਕਿ ਅੱਗੇ ਕੋਈ ਨਤੀਜਾ ਨਿਕਲੂਗਾ?
ਹਾਂਜੀ, ਪੈਦਲ ਯਾਤਰਾ ਨਾਲ ਵੀਰੇ ਨਤੀਜਾ ਦੇਖੋ ਉਹ ਸਮਾਂ ਦੱਸੂਗਾ, ਕਿਉਂਕਿ ਜਿੱਦਾਂ ਆਪਾਂ ਟਰਾਲੀਆਂ ਤੇ ਵੀ ਜਾਣ ਲੱਗੇ ਸੀਗੇ ਦਿੱਲੀ, ਇਹਨਾਂ ਨੇ ਆਪਾਂ ਨੂੰ ਰੋਕਤਾ, ਮਜਬੂਰੀ ਬਸ ਹੁਣ ਆਪਾਂ ਨੂੰ ਇੱਥੇ ਬਾਰਡਰ ਬਣਾ ਕੇ ਬੈਠਣਾ ਪਿਆ। ਹੁਣ ਇਹਨਾਂ ਦੀ ਪੈਦਲ ਯਾਤਰਾ ਸ਼ੁਰੂ ਹੋਊਗੀ। ਪੈਦਲ ਯਾਤਰਾ ਦੇ ਵਿੱਚ ਸਰਕਾਰ ਅੱਗੇ ਜਾਣ ਦਿੰਦੀ ਆ, ਨਹੀਂ ਜਾਣ ਦਿੰਦੀ, ਜਾਂ ਗੋਲੇ ਮਾਰਦੀ ਆ ਜਾਂ ਗੋਲੀਆਂ ਮਾਰਦੀ ਆ, ਉਹ ਚੀਜ਼ ਟਾਈਮ ਤੇ ਪਤਾ ਲੱਗੂਗਾ। ਟਾਈਮ ਤੇ ਪਤਾ ਲੱਗ ਕੇ ਬਾਕੀ ਜਿੱਦਾਂ ਦੀ ਸਥਿਤੀ ਹੋਊਗੀ ਤੇ ਜਥੇਬੰਦੀਆਂ ਅਗਲਾ ਪ੍ਰੋਗਰਾਮ ਦੇਣਗੀਆਂ, ਉੱਦਾਂ ਦਾ ਪ੍ਰੋਗਰਾਮ ਫਿਰ ਲੀਡਰਾਂ ਦੇ ਕਹਿਣ ਤੇ ਅਮਲ ਕਰਕੇ ਲੀਕ ਕੀਤਾ ਜਾਊਗਾ।
ਜਿਹੜੇ ਲੀਡਰ ਨੇ ਇਹਨਾਂ ਦੇ ਜਿਹੜੇ ਪਿੱਛੇ ਹੋਈਆਂ ਨੇ ਮੀਟਿੰਗਾਂ ਹੋਈਆਂ, ਉਹਦਾ ਕੀ ਨਤੀਜਾ ਨਿਕਲਿਆ ਸੀ?
ਹਾਂਜੀ, ਉਹਨਾਂ ਦਾ ਵੀਰੇ ਨਤੀਜਾ ਇਹ ਆ ਵੀ ਸਰਕਾਰ 5 ਸਾਲ ਦੀ ਖਾਤਰ MSP ਕਹਿੰਦੇ ਸੀ ਵੀ ਅਸੀਂ ਦੇ ਦਿੰਨੇ ਆ, ਜਦ ਕਿ ਉਹ ਬਿਲਕੁਲ ਘਾਟੇ ਦਾ ਸੌਦਾ। ਕਿਉਂਕਿ ਹੁਣ ਆਪਾਂ ਦੇਖੋ ਪਿਛਲੇ ਧਰਨੇ ਦੇ ਵਿੱਚ ਜਿਹੜਾ ਦਿੱਲੀ ਧਰਨਾ ਫਸਟ ਨੰਬਰ ਤੇ ਲੱਗਿਆ ਸੀ, ਉਹਦੇ ਵਿੱਚ ਵੀ ਆਪਾਂ 13 ਮਹੀਨੇ 12.5 ਮਹੀਨੇ ਬੈਠੇ ਰਹੇ ਹਾਂ। ਸਾਰਿਆਂ ਨਾਲੋਂ ਵੱਡਾ ਵੀਰੇ ਸਾਡੇ ਨਾਲ ਧੋਖਾ ਹੁੰਦਾ ਆ ਰਿਹਾ ਵਾ 47 ਤੋਂ। ਉਹ 47 ਤੋਂ ਲੈ ਕੇ ਸਾਡੀ ਥੋੜ੍ਹੀ ਜਿਹੀ ਕਮੀ ਰਹਿੰਦੀ ਆ ਕਿ ਸਾਡੇ ਲੀਡਰ ਆ ਚਾਹੇ ਜਥੇਬੰਦੀਆਂ ਨੇ, ਉਹ ਮੂੰਹ ਜ਼ਬਾਨੀ ਵਾਅਦਿਆਂ ਦੇ ਉੱਤੇ ਟਿਕ ਜਾਂਦੀਆਂ ਨੇ, ਜੋ ਕਿ ਉਹਦੀ ਵੈਲਿਊ ਕੋਈ ਵੀ ਨਹੀਂ ਹੁੰਦੀ। ਜੋ ਵੀ ਮੁੱਦਾ ਕਰਨਾ ਜਾਂ ਫੈਸਲਾ ਕਰਨਾ ਉਹ ਸਾਰਾ ਲਿਖਤੀ ਰੂਪ ਹੋਵੇ, ਉਹਦੀ ਵੈਲਿਊ ਹੋਣੀ ਆ। ਜੋ ਇਹਨਾਂ ਨੇ ਮੋਦੀ ਹੋਣਾ ਨੇ ਕਾਲੇ 3 ਕਾਨੂੰਨ ਲਿਆਂਦੇ ਸੀਗੇ, ਉਹ ਪਾਰਲੀਆਮੈਂਟ ਦੇ ਵਿੱਚ ਲਿਖਤੀ ਰੂਪ ਪਾਸ ਹੋਏ ਵੇ ਆ ਤੇ ਨਾ ਮਨਜ਼ੂਰ ਇਹਨਾਂ ਨੇ ਮੂੰਹ ਜ਼ਬਾਨੀ ਕੀਤੇ ਆ। ਹੁਣ ਉਹਨਾਂ ਨੂੰ ਜਦੋਂ ਮਰਜ਼ੀ ਦੁਬਾਰੀਆ ਫੇਰ ਲਾਗੂ ਕਰ ਸਕਦੇ ਆ, ਕਿਉਂਕਿ ਉਹ ਲਿਖਤੀ ਰੂਪ ਤਾਂ ਰੱਦ ਹੋਏ ਨਹੀਂ। ਮੂੰਹ ਜ਼ਬਾਨੀ ਸਾਨੂੰ 47 ਦੇ ਵਿੱਚ ਵੀ ਇਹਨਾਂ ਨੇ ਸਾਨੂੰ ਸਾਡਾ ਪੰਜਾਬ ਸਮੁੱਚਾ ਦਿੱਤਾ, ਉਸ ਤੋਂ ਬਾਅਦ ਸਾਡੇ ਹੋਰ ਵੀ ਜਿੰਨੇ ਹੱਕ ਮੂੰਹ ਜ਼ਬਾਨੀ ਸਾਰੇ ਦਿੱਤੇ ਆ। ਰੀਅਲ ਦੇ ਵਿੱਚ ਸਾਨੂੰ ਅੱਜ ਤੱਕ ਕੁਛ ਵੀ ਨਹੀਂ ਮਿਲਿਆ ਪੰਜਾਬ ਨੂੰ।
ਜਿਹੜੇ ਆਗੂ ਸੀਗੇ ਇਹ ਪਿਛਲੇ ਜਿਹੜਾ ਧਰਨਾ ਲੱਗਿਆ ਸੀਗਾ ਉਹਦੇ 'ਚ ਫਿਰ ਇਹਨਾਂ ਨੇ ਲਿਖਤੀ ਰੂਪ 'ਚ ਨਹੀਂ ਸੀ ਲਿਆ ਕੁਝ ਵੀ।
ਹਾਂਜੀ, ਇਹਨਾਂ ਨੇ ਵੀਰੇ ਸਾਰਿਆਂ ਨਾਲੋਂ ਵੱਡੀ ਮੂਰਖਤਾਈ ਹੋਈ ਇਹ ਆ ਵੀ ਜੋ ਲਿਖਤੀ ਰੂਪ ਨਹੀਂ ਕੀਤਾ। ਮੋਰਚਾ ਜਿੱਤਿਆ ਇਹ ਕਹਿੰਦੇ ਆ ਜਿੱਤਿਆ, ਪਰ ਮੈਂ ਨਹੀਂ ਮੰਨਦਾ ਜਿੱਤਿਆ। ਉਹ ਮੈਂ ਇਸ ਕਰਕੇ ਨਹੀਂ ਮੰਨਦਾ ਕਿਉਂਕਿ ਜਦ ਸਾਡੇ ਹੱਥ ਦੇ ਵਿੱਚ ਕੋਈ ਲਿਖਤੀ ਰੂਪ ਉਹਨੂੰ ਰੱਦ ਕਰਨ ਵਾਲੀ ਚੀਜ਼ ਹੈ ਹੀ ਨਹੀਂ, ਤਾਂ ਅਸੀਂ ਕਿੱਦਾਂ ਮੰਨ ਲਈਏ ਵੀ ਉਹ ਰੱਦ ਹੋ ਗਿਆ।
ਉਹ ਲਿਖਤੀ ਗੁੰਮਰਾਹ ਕੀਤਾ ਗਿਆ ਜੀ, ਗੁੰਮਰਾਹ ਕੀਤਾ ਗਿਆ।
ਯਾਨੀ ਕਿ ਆਪਾਂ ਨੂੰ ਗੁੰਮਰਾਹ ਕੀਤਾ ਗਿਆ,
ਤੇ ਗੁੰਮਰਾਹ ਕਰਨ ਵਾਲੀਆਂ ਜਥੇਬੰਦੀਆਂ ਸਾਡੀਆਂ ਪਿੱਛੇ ਬੈਠੀਆਂ ਵੀ ਆ, ਜੋ ਸਾਨੂੰ ਨਹੀਂ ਸਪੋਰਟ ਦੇ ਰਹੀਆਂ। ਇੱਥੇ 10-11 ਜਥੇਬੰਦੀਆਂ ਹੈਗੀਆਂ ਸਾਡੀਆਂ ਜੋ ਐਨ ਸੱਚੇ ਦਿਲੋਂ ਅਰਦਾਸ ਕਰਕੇ ਤੁਰੇ ਆ, ਤੇ ਬਾਕੀ ਜਥੇਬੰਦੀਆਂ ਸਾਰੀਆਂ ਰਾਜੇ ਰੂਜੇ ਵਾਲ ਹੋਣੀ, ਉਗਰਾਹਾਂ ਹੋਣੀ, ਜਿਨ੍ਹਾਂ ਨੂੰ ਵੋਟਾਂ ਦਾ, ਇਲੈਕਸ਼ਨਾਂ ਦਾ ਚਾਅ ਸੀਗਾ, ਉਹ ਇਲੈਕਸ਼ਨਾਂ ਦੇ ਚੱਕਰ 'ਚ ਧਰਨਾ ਤਬਾਹ ਕਰਕੇ ਲੱਖਾਂ ਕਰੋੜਾਂ ਰੁਪਈਆ ਨੌਜਵਾਨਾਂ ਦੀਆਂ ਭਾਵਨਾਵਾਂ ਨੂੰ ਸਾਰਿਆਂ ਨੂੰ ਖੂਹ ਖਾਤੇ ਪਾ ਕੇ ਪੰਜਾਬ ਆ ਗਏ। ਅੱਜ ਅਖੀਰੀ ਸਾਨੂੰ ਦੀਪ ਬਾਈ ਦੀਆਂ ਗੱਲਾਂ ਜ਼ਰੂਰ ਚੇਤੇ ਆਉਂਦੀਆਂ ਨੇ। ਅੱਜ ਇਸ ਸਟੇਜ ਤੇ ਬਾਈ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ ਇਹਦੇ ਵਿੱਚ, ਕਿਸਾਨ ਆਗੂਆਂ ਨੂੰ ਵੀ। ਸਾਡੇ ਜਿਹੜੇ ਕਿਸਾਨ ਆਗੂ ਸੀ ਦਿੱਲੀ ਦੇ ਵਿੱਚ ਦੀਪ ਵੀਰੇ ਨੂੰ ਗਦਾਰ ਦੇ ਸਰਟੀਫਿਕੇਟ ਦਿੰਦੇ ਰਹੇ ਆ ਵੀ ਉਹ ਗਦਾਰ ਆ। ਚਲੋ ਅਸੀਂ ਤਾਂ ਨਹੀਂ ਮੰਨਦੇ ਵੀ ਉਹ ਗਦਾਰ ਆ, ਕਿਉਂਕਿ ਉਹ ਪੰਜਾਬ ਦੇ ਲਈ, ਕੌਮ ਦੇ ਲਈ ਲੜਿਆ ਤੇ ਸ਼ਹੀਦ ਵੀ ਹੋਇਆ। ਉਸ ਤੋਂ ਉਪਰੰਤ ਜਿਹੜੇ ਬੰਦੇ ਨੂੰ ਇਹ ਉਦੋਂ ਗਦਾਰ ਕਹਿੰਦੇ ਸੀ, ਉਸੇ ਬੰਦੇ ਦੀਆਂ ਹੀ ਇਸੇ ਸਟੇਜ ਦੇ ਉੱਤੇ ਹੁਣ ਗੱਲਾਂ ਕਰਦੇ ਆ। ਜਿਵੇਂ ਕਿ ਵੀਰੇ ਨੇ ਕਿਹਾ ਸੀ ਵੀ ਹਰ ਜ਼ਖਮੀ ਮੱਥਾ ਝੁਕਦਾ ਨਹੀਂ ਹੁੰਦਾ, ਹਰ ਮਿੱਟੀ ਦੀ ਇੱਕ ਖਾਸੀਅਤ ਹੁੰਦੀ ਆ, ਉਹ ਕੁੱਟਿਆਂ ਨਹੀਂ ਭੁਰਦੀ। ਇਹ ਚੀਜ਼ਾਂ ਦੀਪ ਵੀਰਾ 2 ਸਾਲ ਪਹਿਲਾਂ ਇਹਨਾਂ ਨੂੰ ਕਹਿੰਦਾ ਸੀ ਤੇ ਕਿਸੇ ਨੇ ਉਹਦੀ ਮੰਨੀ ਨਹੀਂ, ਉਹਨੂੰ ਗਦਾਰ ਦੇ ਸਰਟੀਫਿਕੇਟ ਦਿੱਤੇ। ਹੁਣ ਉਹਦੀਆਂ ਹੀ ਗੱਲਾਂ ਆਪ ਸਟੇਜ ਤੇ ਬੋਲਦੇ ਆ। ਜੋ ਦੀਪ ਵੀਰੇ ਦੇ ਜਾਣ ਨਾਲ ਸਾਨੂੰ ਪੰਜਾਬ ਨੂੰ ਜਾਂ ਕਿਸਾਨਾਂ ਨੂੰ ਜਾਂ ਪੰਜਾਬ ਦੇ ਨਵੇਂ ਯੂਥ ਨੂੰ ਘਾਟਾ ਪਿਆ ਨਾ ਬਈ, ਉਹ ਕਦੇ ਵੀ ਪੂਰਾ ਨਹੀਂ ਹੋਣਾ, ਕਦੇ ਵੀ। ਬਹੁਤ ਰੌਸ਼ਨ ਦਿਮਾਗ ਸੀ ਉਹ, ਟੇਬਲ ਟਾਕ ਤੇ ਉੱਤੇ ਬਿਠਾਉਣ ਵਾਲਾ ਸਰਕਾਰ ਦੇ ਸਾਹਮਣੇ ਬੰਦਾ ਸੀਗਾ, ਜਿਹੜਾ ਇੱਕ ਪੜ੍ਹਿਆ ਲਿਖਿਆ ਸੀ, ਹਰ ਇੱਕ ਗੱਲ ਨੂੰ ਸਮਝਦਾ ਸੀ, ਬੜੇ ਸੋਹਣੇ ਤੇ ਸੁਚੱਜੇ ਢੰਗ ਤਰੀਕੇ ਦੇ ਨਾਲ ਐਨ ਜਵਾਬ ਦਿੰਦਾ ਸੀ। ਤੇ ਸਰਕਾਰ ਨੂੰ ਉਹੇ ਜਿਹੇ ਬੰਦਿਆਂ ਤੋਂ ਬਹੁਤ ਜ਼ਿਆਦਾ ਖਤਰਾ ਹੁੰਦਾ ਵਾ, ਤੇ ਉਹੀ ਖਤਰਾ ਉਹਨਾਂ ਨੇ ਐਕਸੀਡੈਂਟ ਦੇ ਜ਼ਰੀਏ ਕੱਢਤਾ।
ਯਾਨੀ ਕਿ ਉੱਥੇ ਸ਼ਹੀਦ ਕਰਵਾਤਾ ਐਕਸੀਡੈਂਟ ਦੇ ਥਰੂ।
ਹਾਂਜੀ, ਐਕਸੀਡੈਂਟ ਦੇ ਵਿੱਚ ਸਾਡੇ ਲੋਕ ਨਹੀਂ ਸਮਝੇ ਵੀ ਦੀਪ ਸਾਡਾ, ਪਰ ਸਾਡਾ ਦੁਸ਼ਮਣ ਸਮਝ ਗਿਆ ਵੀ ਇਹ ਦੁਸ਼ਮਣ ਸਾਡਾ, ਕਿਉਂਕਿ ਉਹ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ ਲੜਨ ਦੇ ਲਈ ਤੇ ਮਰਨ ਦੇ ਲਈ ਪੂਰਾ ਨਿਰਪੱਖ ਹੋ ਕੇ ਤੁਰ ਪਿਆ ਸੀਗਾ ਜੀ। ਤੇ ਪਰ ਸਾਡੇ ਲੋਕਾਂ ਨੇ ਸਾਥ ਨਹੀਂ ਦਿੱਤਾ ਉਹਦਾ, ਪਰ ਉਹ ਆਪਦਾ ਸਾਬਤ ਕਰ ਗਿਆ ਵੀ ਹਾਂ ਮੈਂ ਪੰਜਾਬ ਦਾ ਸੀ, ਪੰਜਾਬ ਦਾ ਹਾਂ ਤੇ ਪੰਜਾਬ ਦਾ ਹੀ ਰਹੂੰ। ਤੇ ਦਿੱਲੀ ਆਪਦੇ ਦੁਸ਼ਮਣ ਨੂੰ ਬਹੁਤ ਛੇਤੀ ਪਹਿਚਾਣ ਲੈਂਦੀ ਆ। ਸਾਡੇ ਲੋਕਾਂ ਦੇ ਵਿੱਚ ਕਮੀ ਇਹੀ ਆ ਵੀ ਅਸੀਂ ਆਪਦੇ ਦੁਸ਼ਮਣ ਨੂੰ ਨਹੀਂ ਪਹਿਚਾਣਦੇ, ਦੁਸ਼ਮਣ ਨੂੰ ਅਸੀਂ ਆਪਦਾ ਦੋਸਤ ਬਣਾ ਕੇ ਘਾਟਾ ਖਾਂਦੇ ਆ ਹਮੇਸ਼ਾ।
ਹੁਣ ਅੱਗੇ ਦੀ ਸਥਿਤੀ ਕੀ ਹੈ? ਤੁਸੀਂ ਅੱਗੇ ਕੂਚ ਕਰੋਗੇ ਕਿ ਜੇ ਨਹੀਂ ਪੈਦਲ ਯਾਤਰਾ 'ਚ ਵੀ ਕੋਈ ਨਤੀਜਾ ਨਹੀਂ ਨਿਕਲਦਾ?
ਇਹ ਹੁਣ ਵੀਰੇ ਅੱਗੇ ਕੂਚ ਦਾ ਜਿਹੜਾ ਹੁਣ ਪ੍ਰੋਗਰਾਮ ਆ ਉਹ ਲੀਡਰਾਂ ਦੇ ਸਿਰ ਤੇ ਆ।
ਲੀਡਰ ਕੋਈ ਕੜਕ ਫੈਸਲਾ ਦੇਣ, ਪੰਜਾਬ ਦੀ ਨੌਜਵਾਨੀ ਆ, ਚਾਹੇ ਬਜ਼ੁਰਗ ਮਾਤਾ ਤੇ ਬਾਬੇ ਆ, ਉਹ ਤਾਂ ਕਦੇ ਪਿੱਛੇ ਹਟਦੇ ਨਹੀਂ। ਉਹ ਤਾਂ ਜਿੱਦਾਂ ਦਾ ਵੀ ਪ੍ਰੋਗਰਾਮ ਲੀਡਰ ਦਿੰਦੇ ਆ, ਫੁੱਲ ਚੜਾਉਂਦੇ ਆ ਤੇ ਗਾਂਹ ਵੱਧਦੇ ਵੀ ਆ। ਪਰ ਹੁਣ ਦੇਖਣਾ ਇਹ ਹੋਊਗਾ ਵੀ ਲੀਡਰ ਸਾਡੇ ਕੀ ਪ੍ਰੋਗਰਾਮ ਦਿੰਦੇ ਆ। ਉਹ ਸਾਰਾ ਚੀਜ਼ ਸਾਡੇ ਲੀਡਰਾਂ ਦੇ ਉੱਤੇ ਨਿਰਭਰ ਕਰਦੀ ਆ। ਲੀਡਰ ਜੋ ਕਹਿਣਗੇ ਉਹ ਅਸੀਂ ਜ਼ਰੂਰ ਮੰਨਾਂਗੇ।
ਤੁਹਾਡੀ ਕੀ ਸਲਾਹ ਹੈ ਲੀਡਰਾਂ ਨੂੰ ਵੀ ਕਿੱਦਾਂ ਇਹ ਮਸਲੇ ਦਾ ਹੱਲ ਕੀਤਾ ਜਾ ਸਕਦਾ?
ਇਹ ਵੀਰੇ ਹੁਣ ਮਸਲੇ ਦਾ ਹੱਲ ਤਾਂ ਇਕਜੁੱਟ ਹੋ ਕੇ ਇੱਕ ਝੰਡੇ ਦੇ ਥੱਲੇ ਹੋਣਾ। ਜੇ ਅਸੀਂ ਦੇਖੋ, ਕੋਈ ਵੀ ਜਥੇਬੰਦੀ ਆ, ਕੋਈ ਵੀ ਲੀਡਰ ਆ, ਸਭ ਦਾ ਸਤਿਕਾਰ ਆ, ਅਸੀਂ ਕਿਸੇ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਦੇ, ਸਾਰੇ ਆਪੋ ਆਪਣੀ ਜਗ੍ਹਾ ਚੰਗੇ ਆ। ਪਰ ਜਿਹੜੇ ਆ ਟਰਾਲੀਆਂ ਦੇ ਉੱਤੇ ਝੰਡੇ ਲੱਗੇ ਆ, ਇਹ ਆਪੋ ਆਪਣੀਆਂ ਜਥੇਬੰਦੀਆਂ ਦੇ ਲਈ, ਆਪੋ ਆਪਣੇ ਲੋਕਾਂ ਦੇ ਲਈ ਇਹ ਵੀ ਸਨਮਾਨਯੋਗ ਆ, ਮੰਨਦੇ ਆ। ਪਰ ਇਹਦੇ ਉੱਤੇ ਇੱਕ ਝੰਡਾ ਵਾ ਜੋ ਸਿਰਫ ਤੇ ਸਿਰਫ ਕੇਸਰੀ ਆ। ਜਿੰਨਾ ਟਾਈਮ ਅਸੀਂ ਸਾਰੇ ਜਾਣੇ ਕੇਸਰੀ ਝੰਡੇ ਦੇ ਥੱਲੇ ਇਕੱਠੇ ਨਹੀਂ ਹੁੰਦੇ ਤਾਂ ਸਾਡੇ ਕੁੱਟ ਪੈਣੀ ਹੀ ਪੈਣੀ ਆ। ਇਹ ਬੋਲ ਮੇਰੇ ਨਹੀਂ ਹੈ, ਇਹ ਬੋਲ ਸੰਨ 1983 ਤੇ 84 ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਕੀਤੇ ਵੇ ਆ। ਤੇ ਜੇ ਨਹੀਂ ਸ਼ੱਕ ਤਾਂ 84 ਤੋਂ ਲੈ ਕੇ ਆਪਦਾ ਇਤਿਹਾਸ ਚੱਕ ਕੇ ਦੇਖ ਲਓ, ਜੇ ਕੁੱਟ ਨਹੀਂ ਪੈਂਦੀ ਤਾਂ ਦੱਸ ਦਿਓ। ਤੇ ਕੁੱਟ ਪੈਣੋਂ ਉਦੋਂ ਹੀ ਹਟਣੀ ਆ ਜਦੋਂ ਅਸੀਂ ਕੇਸਰੀ ਝੰਡੇ ਦੇ ਸਾਰੇ ਇਕਜੁੱਟ ਹੋ ਕੇ ਥੱਲੇ ਇਕੱਠੇ ਹੋਵਾਂਗੇ।
ਤੁਹਾਡਾ ਕਹਿਣਾ ਕਿ ਇਹ ਝੰਡੇ ਤਾਂ ਇੱਕ ਝੰਡੇ ਨੀਚੇ ਆ ਜਾਓ।
ਇਹ ਝੰਡੇ ਵੀਰੇ ਆਪੋ ਆਪਣੀ ਜਗ੍ਹਾ ਸਨਮਾਨਯੋਗ ਆ, ਇਹਨਾਂ ਦਾ ਆਪਦੀ ਇੱਕ ਜਗ੍ਹਾ ਹੈਗੀ ਆ, ਰੱਖੋ ਮਾਨ ਸਨਮਾਨ ਰੱਖੋ। ਅਸੀਂ ਨਹੀਂ ਕਹਿੰਦੇ ਵੀ ਇਹ ਝੰਡੇ ਦੀ ਬੇਕਦਰੀ ਕਰੋ ਨਾ, ਪਰ ਇਹ ਝੰਡੇ ਦੇ ਉੱਤੇ ਜਿਹੜੇ ਝੰਡੇ ਦੇ ਥੱਲੇ ਬਾਬਾ ਜੀ ਨੇ ਸਾਨੂੰ ਇਹ ਜ਼ਮੀਨਾਂ ਦੇ ਮਾਲਕ ਬਣਾਇਆ, ਉਹ ਝੰਡਾ ਵਾ ਸਿਰਫ ਤੇ ਸਿਰਫ ਗੁਰੂ ਗੋਬਿੰਦ ਸਿੰਘ ਜੀ ਦਾ ਕੇਸਰੀ। ਤੇ ਉਹ ਕੇਸਰੀ ਝੰਡੇ ਦੇ ਥੱਲੇ ਸਾਨੂੰ ਇਕੱਠਿਆਂ ਹੋਣਾ ਪੈਣਾ। ਜਿੰਨਾ ਟਾਈਮ ਅਸੀਂ ਉਹ ਕੇਸਰੀ ਝੰਡੇ ਦੇ ਥੱਲੇ ਇਕੱਠੇ ਨਹੀਂ ਹੁੰਦੇ ਤਾਂ ਲੱਖ ਕੋਸ਼ਿਸ਼ਾਂ ਕਰੀ ਚਲੋ, ਲੱਖ ਧਰਨੇ ਲਾਈ ਚਲੋ, ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ।
ਜਿਹੜੀ ਇਹ ਇੱਥੇ ਇਹਨਾਂ ਨੇ ਅਣਪਛਾਤਿਆਂ ਤੇ ਕਾਰਵਾਈ ਕਰੀ ਹੈ, ਉਹਦਾ ਕੀ ਇਹਨਾਂ ਨੇ ਅੱਗੇ ਕੀ ਆਪਣਾ ਫੈਸਲਾ ਕਰਿਆ ਸੀਗਾ ਇਹਨਾਂ ਨੇ ਅੱਗੇ?
ਹਾਂਜੀ, ਉਹਨਾਂ ਦਾ ਹਜੇ ਫੈਸਲਾ ਦੇਖੋ ਵੀਰੇ, ਇਹ ਫੈਸਲਾ ਤਾਂ ਕਰ ਦਿੰਦੇ ਆ ਵੀ ਪਰਚੇ ਰੱਦ ਕਰੋ ਜਾਂ ਬੰਦਿਆਂ ਨੂੰ ਛੱਡੋ, ਉਹ ਬਾਅਦ ਦੇ ਵਿੱਚ ਸਰਕਾਰ ਕੁਛ ਟਾਈਮ ਦੇ ਲਈ ਦਬਾ ਦਿੰਦੀ ਆ ਤੇ ਮੁੜ ਕੇ ਜਦੋਂ ਲਿਖਤੀ ਰੂਪ ਕੁਛ ਨਹੀਂ ਹੁੰਦਾ, ਕੁਛ ਸਮੇਂ ਬਾਅਦ ਫਿਰ ਪਰਚੇ ਖੁੱਲ੍ਹ ਜਾਂਦੇ ਆ।
ਇਹਦੇ ਵਿੱਚ ਭਗਵੰਤ ਮਾਨ ਸਰਕਾਰ ਦਾ ਕੀ ਰੋਲ ਹੈ ਜੀ?
ਭਗਵੰਤ ਮਾਨ ਤਾਂ ਦੇਖੋ ਜੀ, ਸਾਡਾ ਦੀਪ ਵੀਰਾ ਵੀ ਦੱਸ ਗਿਆ ਸੀ ਸਭ ਨੂੰ ਵੀ ਉਹ ਤਾਂ ਘਿਓ ਖਿਚੜੀ ਵਾਂਗੂ ਦਿੱਲੀ ਦੇ ਨਾਲ ਮਿਲ ਕੇ ਚੱਲਦੇ ਆ। ਉਹਨਾਂ ਨੂੰ ਕੋਈ ਪੰਜਾਬ ਦਾ ਫਿਕਰ ਨਹੀਂ, ਪੰਜਾਬ ਦੇ ਲੋਕਾਂ ਦਾ ਫਿਕਰ ਨਹੀਂ, ਕਿਸਾਨਾਂ ਦਾ ਫਿਕਰ ਨਹੀਂ, ਮਜ਼ਦੂਰਾਂ ਦਾ ਫਿਕਰ ਨਹੀਂ। ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਕੁਰਸੀ ਦਾ ਫਿਕਰ ਆ ਇੱਕ ਜਿਹੜਾ ਉੱਤੇ ਜਿਵੇਂ ਮਦਾਰੀ ਬਾਂਦਰ ਨੂੰ ਨਚਾਉਂਦਾ ਹੁੰਦਾ ਤੇ ਮਦਾਰੀ ਡਮਰੂ ਫੜਾਉਂਦਾ, ਉਹ ਫਿਰ ਜਦੋਂ ਦਿੱਲੀ ਫੜਾਉਂਦੇ ਆ ਡਮਰੂ, ਫਿਰ ਉਹ ਬਾਂਦਰ ਵਾਂਗੂ ਡਮਰੂ ਵਜਾਉਣ ਵਾਲੇ ਆ। ਤੇ ਫੈਸਲਾ ਲੈਣ ਦੀ ਇਹਨਾਂ ਚੋਂ 92 93 ਦੇ ਵਿੱਚੋਂ ਸਣੇ ਭਗਵੰਤ ਮਾਨ ਕਿਸੇ 'ਚ ਕੋਈ ਜੁਰਤ ਨਹੀਂ ਹੈ ਵੀ ਪੰਜਾਬ ਦੇ ਲਈ ਅੜ ਕੇ ਲੱਤਾਂ ਤੇ ਭਾਰ ਤੇ ਕੋਈ ਫੈਸਲਾ ਲੈ ਲੈਣ।
ਜਿਹੜੇ ਆਪਣੀ ਅਨਮੋਲ ਗਗਨ ਮਾਨ ਜੀ ਨੇ, ਉਹ ਤਾਂ ਕਹਿੰਦੇ ਸੀ 5 ਮਿੰਟ 'ਚ MSP ਦੇ ਦਾਂਗੇ, ਉਹਨਾਂ ਦੇ ਕੀ ਵਿਚਾਰ ਨੇ ਫਿਰ ਹੁਣ?
ਹਾਂਜੀ, ਹੁਣ ਵੀਰੇ ਦੇਖੋ, ਗਗਨ ਮਾਨ ਜੀ ਦੀ ਦੇਖੋ ਸਾਡੇ ਪੰਜਾਬ ਦੀ ਧੀ ਆ। ਸਾਰਿਆਂ ਨਾਲੋਂ ਪਹਿਲਾਂ ਤਾਂ ਅਸੀਂ ਤਾਂ ਧੀਆਂ ਭੈਣਾਂ ਦਾ ਸਤਿਕਾਰ ਕਰਦੇ ਹਾਂ। ਸਤਿਕਾਰ ਦੇ ਨਾਲ ਨਾਲ ਪਬਲਿਕ ਨੇ ਉਹਨੂੰ ਜਿਤਾ ਕੇ ਸੀਟ ਦੇ ਉੱਤੇ ਬਿਠਾ ਕੇ MLA ਬਣਾਇਆ, ਵਿਸ਼ਵਾਸ ਕੀਤਾ ਤੇ ਉਹ ਚੁਟਕੀਆਂ ਮਾਰ ਕੇ ਕਹਿੰਦੀ ਸੀ ਵੀ ਸਾਡੀ ਸਰਕਾਰ ਬਣਾਵੋ, ਅਸੀਂ 5 ਮਿੰਟ ਦੇ ਵਿੱਚ ਵਿੱਚ 22-23 ਫਸਲਾਂ ਦੇ ਉੱਤੇ MSP ਦੇ ਕੇ ਅਸੀਂ ਫਸਲਾਂ ਚੱਕਾਂਗੇ। ਉਹ ਸਿਰਫ ਤੇ ਸਿਰਫ ਇੱਕ ਜੁਮਲਾ ਸੀ ਜੋ ਕਿ ਉਹਨਾਂ ਨੇ ਵੋਟਾਂ ਲੈ ਕੇ ਕੁਰਸੀ ਤੇ ਬਹਿਣਾ ਸੀ। ਵੋਟਾਂ ਲੈ ਕੇ ਕੁਰਸੀ ਤੇ ਬਹਿ ਗਏ ਆ, ਉਸ ਤੋਂ ਬਾਅਦ 5 ਮਿੰਟ MSP ਵਾਲੇ ਵੀਰੇ ਹਾਲ ਤੱਕ ਨਹੀਂ ਆਏ ਤੇ ਦੁਬਾਰੀਆ ਇਲੈਕਸ਼ਨ ਹੋਣ ਵਾਲੇ ਆ। ਮੈਨੂੰ ਤਾਂ ਨਹੀਂ ਲੱਗਦਾ ਵੀ ਇਹਨਾਂ ਦੇ ਉਹ 5 ਮਿੰਟ ਆਉਣਗੇ। ਹੁਣ ਅਗਲੀ ਸਰਕਾਰ ਦੇਖੋ, ਇਹਨਾਂ ਦੀ ਤਾਂ ਮੁਸ਼ਕਲ ਆ। ਅਸੀਂ ਭਗਵੰਤ ਮਾਨ ਦੇ ਸਮੇਂ ਵੀਰੇ ਬਹੁਤ ਟਰੈਕਟਰਾਂ ਦੇ ਟਾਇਰ ਵੀ ਘਸਾਏ ਆ, ਭੁੱਖੇ ਪਿਆਸੇ ਵੀ ਇਹਦੇ ਨਾਲ ਤੁਰੇ ਫਿਰਦੇ ਰਹੇ ਆ, ਪਰ ਐਨ ਜਦੋਂ ਸੀਟ ਮਿਲ ਗਈ ਉਸ ਤੋਂ ਬਾਅਦ ਸਭ ਨੂੰ ਭੁੱਲ ਗਿਆ।
ਯਾਨੀ ਕਿ ਉਮੀਦਾਂ ਤੇ ਪੂਰੇ ਨਹੀਂ ਉਤਰੇ ਜੋ ਜੋ ਸੀਗੀਆਂ ਪੰਜਾਬ ਦੇ ਲੋਕਾਂ ਨੂੰ।
ਉਹਨਾਂ ਵੀਰੇ ਉਮੀਦਾਂ ਦੇ ਪੂਰੇ ਤਾਂ ਕੀ ਉਤਰਨਾ ਸੀ, ਸਾਡੀਆਂ ਉਮੀਦਾਂ ਦੇ ਉੱਤੇ ਤਾਂ ਜਿਵੇਂ ਡੈਮ ਦਾ ਪਾਣੀ ਛੱਡ ਕੇ ਹੜ੍ਹ ਲਿਆਂਦਾ ਜਾਂਦਾ ਹੁੰਦਾ, ਐਂ ਸਾਰੀਆਂ ਉਮੀਦਾਂ ਦੇ ਉੱਤੇ ਪਾਣੀ ਫੇਰਤਾ ਇਹਨਾਂ ਨੇ। ਨੌਜਵਾਨਾਂ ਦੀਆਂ ਉਮੀਦਾਂ ਭਗਵੰਤ ਮਾਨ ਤੇ ਬਹੁਤ ਜ਼ਿਆਦਾ ਸੀ। ਸਾਥ ਵੀ ਪੰਜਾਬ ਨੇ, ਨੌਜਵਾਨੀ ਨੇ ਬਹੁਤ ਦਿੱਤਾ, ਦਿਲੋਂ ਦਿੱਤਾ, ਮਨੋਂ ਤਨੋਂ ਸਾਰੇ ਪਾਸਿਓਂ ਦਿੱਤਾ, ਪਰ ਇਹਨੇ ਪਾਣੀ ਫੇਰਤਾ।
ਹੁਣ ਤੁਸੀਂ ਨੌਜਵਾਨੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨੀ ਨੂੰ ਤਾਂ ਵੀਰੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਇੱਕ ਤਾਂ ਆਪਦਾ ਦੁਸ਼ਮਣ ਪਹਿਚਾਨਣਾ ਸ਼ੁਰੂ ਕਰ ਦਿਓ, ਆਪਦਾ ਲੀਡਰ ਪਹਿਚਾਨ ਲਓ ਤੇ ਆਪਦਾ ਦੁਸ਼ਮਣ ਪਹਿਚਾਨ ਲਓ, ਪੰਜਾਬ ਕਦੇ ਘਾਟਾ ਨਹੀਂ ਖਾਊਗਾ।
ਜਿਵੇਂ ਦੀਪ ਸਿੱਧੂ ਸੀਗਾ ਆਪਣਾ, ਇਹ ਦੋਸਤ ਸੀਗਾ, ਇਹਨਾਂ ਨੇ ਦੁਸ਼ਮਣ ਬਣਾ ਲਿਆ।
ਇਹ ਵੀਰੇ ਦੇਖੋ ਪੰਜਾਬ ਦਾ ਪੁੱਤ ਸੀ, ਪੰਜਾਬ ਦਾ ਹੀ ਉਹ ਸੂਰਬੀਰ ਸੀਗਾ। ਇਹ ਅਸੀਂ ਨਹੀਂ ਪਹਿਚਾਨ ਸਕੇ ਵੀ ਇਹ ਸਾਡਾ ਲੀਡਰ ਬਣ ਸਕਦਾ, ਸਾਨੂੰ ਸਾਡੇ ਹੱਕ ਲੈ ਕੇ ਦੇ ਸਕਦਾ, ਪਰ ਦਿੱਲੀ ਭਲੀ ਭਾਂਤੀ ਪਹਿਚਾਣ ਗਈ ਸੀ ਵੀ ਇਹ ਸਾਡਾ ਦੁਸ਼ਮਣ ਆ। ਦੀਪ ਵੀਰਾ ਵੀ ਕਹਿੰਦਾ ਸੀ ਸਟੇਟ ਕੋਈ ਵੀ ਹੋਵੇ ਹਥਿਆਰਾਂ ਤੋਂ ਨਹੀਂ ਡਰਦੀ, ਹਥਿਆਰਾਂ ਦੇ ਨਾਲ ਤਾਂ ਆਰਮੀ ਜਦੋਂ ਮਰਜ਼ੀ ਆਪਾਂ ਨੂੰ ਦੱਬ ਲੂਗੀ, ਕਿਉਂਕਿ ਆਪਣੇ ਕੋਲੇ ਓਡੀ ਪਾਵਰ ਹੈ ਨਹੀਂ, ਹਥਿਆਰ ਬਰੂਦ ਆਰਟਲਰੀਆਂ ਵਗੈਰਾ ਹੈ ਨਹੀਂ ਗੀਆਂ। ਪਰ ਜਿਹੜਾ ਬੰਦਾ ਵਿਚਾਰਾਂ ਵਾਲਾ ਹੁੰਦਾ, ਤਰਕ ਵਾਲਾ ਹੁੰਦਾ, ਇਹਦੇ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਡਰ ਹੁੰਦਾ। ਤੇ ਜੋ ਉਹ ਡਰ ਦੀਪ ਸਿੱਧੂ ਤੇ ਸਿੱਧੂ ਮੂਸੇ ਵਾਲੇ ਤੋਂ, ਇਹ ਦੋ ਬੰਦਿਆਂ ਤੋਂ ਸੀਗਾ ਤੇ ਦੋਨਾਂ ਦਾ ਹੀ ਇਹਨਾਂ ਨੇ ਇੱਕ ਦਾ ਐਕਸੀਡੈਂਟ ਬਣਾਇਆ, ਇੱਕ ਦੇ ਸਰੇਆਮ ਗੈਂਗਵਾਰ ਕਰਕੇ ਗੋਲੀਆਂ ਮਰਵਾਤੀਆਂ। ਇਹ ਦੋ ਬੰਦੇ ਪੰਜਾਬ ਨੂੰ ਲੀਡ ਕਰਨ ਵਾਲੇ ਸੀਗੇ, ਜੋ ਨੌਜਵਾਨੀ ਨੂੰ ਬਹੁਤ ਵਧੀਆ ਢੰਗ ਤਰੀਕੇ ਨਾਲ ਇਹਨਾਂ ਨੇ ਸਾਰਿਆਂ ਨੇ ਇੱਕ ਜਗ੍ਹਾ ਇਕੱਠੇ ਕਰਕੇ ਲੀਡ ਕਰਨਾ ਸੀ, ਪਰ ਉਹ ਸਾਡੇ ਲੀਡਰ ਹੀ ਖਤਮ ਕਰਤੇ ਇਹਨਾਂ ਨੇ। ਇਸੇ ਤਰ੍ਹਾਂ ਸਾਡੇ ਨਾਲ 84 ਚ ਹੋਇਆ। ਹੁਣ ਜਿਹੜੀ ਸਰਕਾਰ ਨੇ ਵੀਰੇ ਸਾਡਾ ਅਕਾਲ ਤਖਤ ਢਾਤਾ, ਉਹ ਸਰਕਾਰ ਸਾਨੂੰ ਕੀ ਲਈ ਬੈਠੀ ਆ? ਜਦੋਂ ਸਾਡਾ ਮੇਨ ਧੁਰਾ ਜੋ ਸਾਡਾ ਸੁਪਰੀਮ ਕੋਰਟ ਆ, ਸਾਡੇ ਤੇ ਉਹਦੇ ਤੇ ਹੀ ਫੌਜਾਂ ਚੜ੍ਹਾਤੀਆਂ, ਤੇ ਫਿਰ ਇਹ ਸਾਡੀ ਸਰਕਾਰ ਲੱਗਦੀ ਤਾਂ ਕੁਛ ਨਹੀਂ ਹੈ। ਜਾਂ ਤਾਂ ਇਹ ਸਰਕਾਰ ਸਾਨੂੰ ਗਲੇ ਲਾਵੇ ਤੇ ਜਾਂ ਫਿਰ ਐਨ ਵੱਖ ਹੀ ਕਰ ਦੇਵੇ ਵੀ ਭਾਈ ਤੁਸੀਂ ਆਪਦਾ ਅੱਡ ਰਹੋ, ਅਸੀਂ ਅੱਡ ਰਹਾਂਗੇ। ਸਾਡਾ ਪਹਿਲਾਂ ਵੀ ਬਾਬਾ ਰਣਜੀਤ ਸਿੰਘ ਜੀ ਦੇ ਸਮੇਂ ਪੰਜਾਬ ਵੱਖਰਾ ਸੀ, ਇਹ ਇੱਕ ਦੇਸ਼ ਸੀਗਾ, ਕੋਈ ਇਹ ਇੰਡੀਆ ਦਾ ਹਿੱਸਾ ਨਹੀਂ ਸੀ, ਕੋਈ ਭਾਰਤ ਦਾ ਹਿੱਸਾ ਨਹੀਂ ਸੀ। ਇਹ ਇੱਕ ਪੰਜਾਬ ਸੀਗਾ ਜਿਹਦੇ ਵਿੱਚ ਹਰ ਇੱਕ ਕਮਿਊਨਿਟੀ ਨੂੰ ਜਗ੍ਹਾ ਸੀ। ਕੁੱਤੇ ਦੇ ਸੋਨੇ ਦਾ ਕੈਂਠਾ ਪਾ ਦਿਓ, ਨਾ ਕੁੱਤਾ ਗੁੰਮਦਾ ਸੀ ਨਾ ਕੈਂਠਾ ਗੁੰਮਦਾ ਸੀ, ਭਲੇ ਸਾਲ ਬਾਅਦ ਲੱਭ ਲੈਂਦੇ ਉਹ, ਜਦੋਂ ਮਰਜ਼ੀ ਲੱਭ ਲੈਂਦੇ। ਪਰ ਅੱਜ ਦੇ ਸਮੇਂ ਕੋਈ ਧੀ ਭੈਣ ਆਪਦੇ ਕੰਨ ਦੇ ਵਿੱਚ ਬਾਲੀਆਂ ਪਾ ਕੇ ਵੀ ਗੇੜਾ ਨਹੀਂ ਦੇ ਸਕਦੀ ਕਿਤੇ। ਹਾਂਜੀ।
ਹੁਣ ਤੁਸੀਂ ਮੋਦੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੋਦੀ ਸਰਕਾਰ ਤੋਂ ਤਾਂ ਵੀਰੇ ਇਹੀ ਮੰਗਾਂ ਵਾਂ ਵੀ ਸਾਡੀਆਂ ਜਿਹੜੀਆਂ ਪਿਛਲੇ ਪਹਿਲੇ ਅੰਦੋਲਨ ਦੇ ਵਿੱਚ ਮੰਗਾਂ ਉਹਨਾਂ ਨੇ ਮੰਗੀਆਂ ਨੇ, ਉਹ ਲਿਖਤੀ ਰੂਪ ਕਰਕੇ ਜਾਰੀ ਕਰ ਦੇਣ, ਤੇ ਜਿਹੜੀਆਂ ਸਾਡੀਆਂ ਮੇਨ MSP ਵਗੈਰਾ ਵਾ, ਇਹ ਸਾਰੀਆਂ ਮੰਗਾਂ ਇਹਨਾਂ ਨੇ ਪਹਿਲੇ ਅੰਦੋਲਨ 'ਚ ਮੰਨੀਆਂ ਵੀਆਂ ਨੇ, ਉਹੀ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ ਇਹ ਧਰਨਾ 2 ਨੰਬਰ ਚੱਲਿਆ।
ਲਿਖਤੀ ਰੂਪ ਵਿੱਚ?
ਹਾਂਜੀ, ਲਿਖਤੀ ਰੂਪ ਦੇ ਵਿੱਚ ਹੀ ਹੋਣਾ ਵਾ ਜੀ। ਜੇ ਹੁਣ ਮੂੰਹ ਜ਼ਬਾਨੀ ਤਾਂ ਸਾਨੂੰ 47 ਤੋਂ ਇਹ ਵਾਅਦੇ ਕਰਦੇ ਆਉਂਦੇ ਆ, 47 ਤੋਂ ਲੈ ਕੇ ਵਾਅਦੇ ਕਰਦੇ ਆਉਂਦੇ ਆ, ਤੇ ਸਾਡਾ ਵਾਅਦਾ ਅੱਜ ਤੱਕ ਵੀ ਇੱਕ ਨਹੀਂ ਪੂਰਾ ਹੋਇਆ। ਕਮ ਸੇ ਕਮ 75 76 ਸਾਲ ਹੋਣ ਜਾ ਰਹੇ ਆ, 75 ਸਾਲਾਂ 'ਚ ਵਾਅਦਾ ਸਾਡਾ ਇੱਕ ਵੀ ਨਹੀਂ ਪੂਰਾ ਹੋਇਆ।